ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੱਖੇ ਸਿਧਾਣੇ ਨੂੰ Punjab ਪੁਲਿਸ ਨੇ ਘੇਰਾ ਪਾ ਲਿਆ। ਜੀ ਹਾਂ, ਲੱਖਾ ਸਿਧਾਣਾ ਸੰਗਰੂਰ ਪਹੁੰਚ ਰਿਹਾ ਸੀ, ਜਿੱਥੇ ਸੀਐਮ ਦੀ ਹਾਊਸ ਦੇ ਬਾਹਰ ਧਰਨਾ ਦਿੱਤਾ ਜਾਣਾ ਸੀ। ਲੱਖੇ ਸਿਧਾਣੇ ਦੇ ਵੱਲੋਂ ਜਿਹੜਾ ਹੋਕਾ ਦਿੱਤਾ ਜਾ ਰਿਹਾ ਸੀ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ, ਸੰਗਰੂਰ ਵੜਨ ਸਾਰ ਤੋਂ ਪਹਿਲਾਂ ਹੀ Punjab ਪੁਲਿਸ ਨੇ ਉਹਨਾਂ ਨੂੰ ਘੇਰਾ ਪਾ ਲਿਆ ਔਰ ਉੱਥੇ ਹੀ ਉਹਨਾਂ ਨੂੰ ਅੱਗੇ ਜਾਣ ਤੋਂ ਰੋਕ ਲਿਆ ਗਿਆ, ਜਿਸ ਤੋਂ ਬਾਅਦ ਉੱਥੇ ਜੰਮ ਕੇ ਹੰਗਾਮਾ ਕੀਤਾ। ਲੱਖੇ ਭਾਨੇ ਸਿੱਧੂ ਦੇ ਜਿਹੜੇ ਕਾਫਲੇ ਨੂੰ ਰੋਕਿਆ ਗਿਆ, ਉੱਥੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਭਾਨਾ ਸਿੱਧੂ ਜਿੰਦਾਬਾਦ, ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਓ ਬਹਿ ਜਾ
ਫੜ ਲੈਣ ਤਾਂ ਬਾਈ ਵਾਲਾ ਵੀਰ ਸਾਨੂੰ ਫੜ ਲੈਂਦੇ ਪੁਲਿਸ ਵਾਲੇ। ਜਪਾਨ ਲੱਗੀ ਟਿੱਬ ਜੀ ਬਰੇ।
ਹੋਰ ਅੱਗੇ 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 ਸਾਰੀ ਐਂਟਰੀ ਖੁੱਲੀ ਨੇ, ਸਾਰੀ ਖੁੱਲੀ ਆ ਆ ਬਰੋ ਠੀਕ ਆ।
ਚੁੱਪ ਕਰੋ।
ਓਏ ਬਹਿ ਜਾ ਸਾਰੇ ਥੱਲੇ।
ਓ ਬਹਿ ਜਾ, ਬਹਿ ਜਾ ਮੇਰਾ ਵੀਰ, ਬਹਿ ਜਾ।
ਓ ਬਾਈ ਸਾਰੇ ਬਾਈ ਓਏ ਗਾਹਾਂ ਵਿੱਚ ਲਾਂਗੇ, ਪਹਿਲਾਂ ਬਹਿ ਥੱਲੇ। ਓ ਯਾਰ ਮੇਰਾ ਮੈਂ ਬਿਮਾਰ ਆ, ਮੇਰੀ ਗੱਲ ਸੁਣ ਕੇ ਗੱਲ ਸੁਣੋ। ਓਏ ਹੈਲੋ, ਤਿੰਨ ਕਿੱਲੇ ਇਹੋ ਤਿੰਨ ਕਿੱਲਿਆਂ ਤੇ ਆਪਣਾ ਅਗਲਾ ਇਕੱਠ ਹੈ, ਸਾਰੇ ਤੁਰ ਕੇ ਉੱਥੇ ਲੰਘ ਜਾਓ, ਆ ਇੱਥੇ ਖੜਾ ਰਹੋ। ਠੀਕ ਹੈ।
ਚਲੋ ਆ ਜਾਓ, ਕਿੱਥੇ ਜਾਓ? ਉਹ ਤਾਂ ਪਤਾ ਮਗਰ ਰਹਿ ਗਿਆ। ਆ ਜਾਓ।
ਤੁਰ ਕੇ ਨਾਂਗੇ ਮੂਰੇ ਬਾਈ ਨਾਲ।
ਜਿੰਦਾਬਾਦ।
ਜਿੰਦਾਬਾਦ। ਹਾਂ ਹਾਂ, ਮੂਰੇ ਸਰ ਨਾਲ ਬਾਈ ਨਾਲ।
ਜਿੰਦਾਬਾਦ।
ਠੰਡੇ ਮਤੇ ਨਾਲ।
ਪੰਜਾਬ ਸਰਕਾਰ।
ਆ ਕਿਵੇਂ ਗੁਰਵੀਰ?
ਦੱਸਦੀ ਕਿ ਸੰਗਰੂਰ ਦੇ ਵਿੱਚ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾਣਾ ਸੀ ਔਰ ਉੱਥੇ ਹੀ ਪੰਜਾਬ ਦੇ ਤਮਾਮ ਲੋਕ ਵੀ ਪਹੁੰਚ ਰਹੇ ਸਨ। ਪੰਜਾਬ ਪੁਲਿਸ ਉਹਨਾਂ ਨੂੰ ਨਜ਼ਰਬੰਦ ਕਰ ਰਹੀ ਹੈ, ਰੋਕ ਰਹੀ ਹੈ। ਸੰਗਰੂਰ ਦੀ ਰਿਹਾਇਸ਼ ਵੱਲ ਨਹੀਂ ਜਾਣ ਦਿੱਤੀ ਜਾ ਰਹੀ। ਜਿਹੜੀ ਪੰਜਾਬ ਦੀ ਆਵਾਮ ਆ, ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਵੱਲ ਨਹੀਂ ਜਾਣ ਦਿੱਤਾ ਜਾ ਰਿਹਾ। ਤਮਾਮ ਲੀਡਰਾਂ ਨੂੰ ਘਰਾਂ ਵਿੱਚ ਗ੍ਰਿਫਤਾਰ ਕੀਤਾ ਗਿਆ। ਲੱਖੇ ਸਿਧਾਣੇ ਦੇ ਕਾਫਲੇ ਨੂੰ ਘੇਰਾ ਪਾ ਲਿਆ ਤਾਂ ਉੱਥੇ ਕਈ ਨੌਜਵਾਨਾਂ ਨੂੰ ਜਿਹੜੇ ਜਿਹੜੇ ਨੌਜਵਾਨ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਉੱਥੇ ਹੀ ਹੁਣ ਲੱਖਾ ਸਿਧਾਣਾ ਦੇ ਕਾਫਲੇ ਨੂੰ ਰੋਕਿਆ ਗਿਆ। ਉੱਥੇ ਮੌਕੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੰਮ ਕੇ ਹੰਗਾਮਾ ਕੀਤਾ ਗਿਆ ਇਹਨਾਂ ਕਾਫਲੇ ਦੇ ਵੱਲੋਂ, ਪਰ ਉੱਥੇ ਹੀ ਨੌਜਵਾਨ ਬੈਠ ਗਏ ਹਨ, ਉੱਥੇ ਹੀ ਧਰਨਾ ਦਿੱਤਾ ਜਾ ਰਿਹਾ ਹੈ। ਲੱਖੇ ਸਿਧਾਣੇ ਦੇ ਚਾਹਣ ਵਾਲੇ ਅਤੇ ਉਸ ਕਾਫਲੇ ਵੱਲੋਂ ਮੌਕੇ ਤੇ ਹੀ ਪਹੁੰਚ ਕੇ ਧਰਨਾ ਦਿੱਤਾ ਜਾ ਰਿਹਾ ਹੈ, ਚੱਕਾ ਜਾਮ ਕੀਤਾ ਗਿਆ।